ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਦੀ ਫਤਿਹ ਜੀ। ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਪਿੱਪਲਾਂ ਵਾਲੇ ਹੁਸ਼ਿਆਰਪੁਰ ਦੇ ਵਿੱਚ ਅੱਜ ਤੀਜਾ ਖੂਨਦਾਨ ਕੈਂਪ ਆ, ਬਾਬਾ ਸਾਹਿਬ ਨੂੰ ਸਮਰਪਿਤ ਆ ਜੀ, ਉੱਥੇ ਆਏ ਆ ਸਾਰੇ ਭਰਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਇਹ ਸਾਰੇ ਨੌਜਵਾਨ ਸਾਡੇ ਜਿੰਨੇ ਭਰਾ ਆ, ਜਿੰਨਾ ਯੂਥ ਆ, ਸਾਡੇ ਕਹੇ ਤੇ ਆਏ ਆ, ਬਾਬਾ ਸਾਹਿਬ ਨੂੰ ਸਮਰਪਿਤ ਆਏ ਆ ਇਹ। ਤਾਂ ਸਾਡਾ ਬਹੁਤ ਹੀ ਵਧੀਆ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਫਲਾ ਹੀ ਕੈਂਪ ਆਇਆ ਜੀ। ਸੌ ਪਲੱਸ ਦੇ ਲਾਗੇ ਸਾਡੀ ਯੂਨਿਟ ਹੋ ਚੁੱਕੀ ਹੈ ਜੀ। ਮਹਾਰਾਜ ਚੜ੍ਹਦੀ ਕਲਾ 'ਚ ਇੱਦਾਂ ਹੀ ਰੱਖਣ। ਇਹ ਜੋ ਸੇਵਾ ਸਾਡੀ ਝੋਲੀ ਪਾਈ ਆ ਮਹਾਰਾਜ ਨੇ, ਇਹ ਗਾਂਹ ਤੋਂ ਗਾਂਹ ਅਸੀਂ ਇੱਦਾਂ ਹੀ ਕਰਦੇ ਰਹਿਣਾ ਆ। ਮੈਂ ਔਰ ਮੇਰਾ ਆਕਾਸ਼, ਅਸੀਂ ਦੋਨਾਂ ਭਰਾਵਾਂ ਨੇ ਰਲ ਕੇ ਇਹ ਜਿੱਦਾਂ ਅਸੀਂ ਸ਼ੁਰੂ ਕੀਤਾ ਸੀਗਾ ਬਲੱਡ ਕੈਂਪ, ਤਾਂ ਅੱਜ ਤਿੰਨ ਸਾਲ ਹੋ ਗਏ ਸਾਨੂੰ ਲਗਾਤਾਰ। ਤਾਂ ਮਹਾਰਾਜ ਗਾਂਹ ਇਦਾਂ ਹੀ ਸਾਡੇ ਤੋਂ ਸੇਵਾ ਲੈਂਦੇ ਰਹਿਣ ਜੀ। ਬਸ ਇੱਕ ਮੇਰੀ ਬੇਨਤੀ ਆ ਆਪਣੇ ਸਮਾਜ ਨੂੰ, ਆਪਣੇ ਯੂਥ ਨੂੰ ਵੀ ਇਦਾਂ ਹੀ ਆਪਾਂ ਸਾਂਝ ਬਣਾ ਕੇ ਰੱਖੀਏ। ਜਿੱਦਾਂ ਹੁਣ ਕਈ ਬੰਦੇ ਬਾਹਰ ਬੈਠੇ ਆ ਜਾਂ ਕਿੱਦਾਂ ਆ, ਭੜਕਾਊ ਭਾਸ਼ਣ ਦਿੰਦੇ ਆ, ਬਿਆਨਬਾਜ਼ੀ ਕਰਦੇ ਆ, ਉਹਨਾਂ ਦੇ ਮਗਰ ਲੱਗ ਕੇ ਆਪਾਂ ਕੋਈ ਵੀ ਗਲਤ ਕਦਮ ਨਹੀਂ ਚੱਕਣਾ, ਨਾ ਆਪਣਾ ਭਾਈਚਾਰਾ ਖਰਾਬ ਕਰਨਾ ਆਪਾਂ। ਜਿੱਦਾਂ ਹੁਣ ਅਸੀਂ ਇਕੱਠੇ ਆ, ਤੁਸੀਂ ਦੇਖ ਸਕਦੇ ਆ ਕਿੰਨਾ ਇਕੱਠ ਆ, ਇਦਾਂ ਹੀ ਆਪਾਂ ਰਲ ਕੇ ਰਹੀਏ, ਇੱਦਾਂ ਹੀ ਸਾਂਝ ਬਣਾ ਕੇ ਰੱਖੀਏ ਜੀ। ਤਾਂ ਬਸ ਇਦਾਂ ਹੀ ਇਹੀ ਅਪੀਲ ਆ ਮੈਨੂੰ। ਤਾਂ ਬਾਕੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿਹੜੇ ਆਪਣੇ ਭਰਾ ਕੰਮਕਾਰ 'ਚ ਸੈੱਟ ਐਨ ਗੋਡਾ ਵਧੀਆ ਆ ਹਨਾ, ਉਹ ਆਪਣੇ ਗਲੀ ਮੁਹੱਲਿਆਂ 'ਚ ਜਾਂ ਆਪਣੇ ਪਿੰਡ ਦੇ ਵਿੱਚ ਆਪਣਾ ਦੇਖਣ ਵੀ ਜਿਹੜਾ ਕੋਈ ਪਰਿਵਾਰ ਆ, ਕੋਈ ਬੱਚੇ ਨੂੰ ਪੜ੍ਹਾਉ ਪੜ੍ਹਾ ਨਹੀਂ ਸਕਦਾ, ਤਾਂ ਰਲ ਕੇ ਮੇਰਾ ਭਰਾ ਬੱਚਿਆਂ ਨੂੰ ਜਿੱਦਾਂ ਨਾ ਪੜ੍ਹਾਉਣਾ ਸ਼ੁਰੂ ਕਰੋ ਤੁਸੀਂ। ਜੇ ਆਪਣੇ ਪਿੰਡ ਦੇ ਵਿੱਚ ਗਲੀ ਮੁਹੱਲੇ ਤੁਸੀਂ ਦੋ ਤਿੰਨ ਬੱਚੇ ਵੀ ਪੜ੍ਹਾਤੇ, ਉਹਨਾਂ ਨੂੰ ਕਾਬਲ ਕਰ ਦਿੱਤਾ, ਤਾਂ ਉਸ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ ਹੈਗੀ। ਗੁਰਦੁਆਰਿਆਂ ਦੇ ਵਿੱਚ ਨਾ ਦਾਨ ਦਿਓ ਲੋਕਾਂ ਨੂੰ, ਨਾ ਐਵੇਂ ਹੀ ਤੁਸੀਂ ਇੱਧਰ ਉੱਧਰ ਪੈਸੇ ਦੇ ਕੇ ਲੋਕਾਂ ਨੂੰ ਉਹ ਚੀਜ਼ਾਂ ਤੇ ਵਿਅਸਤ ਨਾ ਕਰੋ। ਸਾਵੇਂ ਕਿ ਕੋਈ ਬੱਚਾ ਦੇਖੋ, ਉਹਦੀਆਂ ਫੀਸਾਂ ਦਿਓ, ਜਿਹਦਾ ਕਿਸੇ ਦਾ ਇਲਾਜ ਕਰਾਉਣ ਵਾਲਾ ਉਹਦਾ ਇਲਾਜ ਕਰਵਾਓ। ਇੱਦਾਂ ਦੇ ਕੰਮਾਂ 'ਚ ਗਾਂਹ ਵਧੋ। ਕਿਸੇ ਪ੍ਰਧਾਨ ਨੂੰ, ਕਿਸੇ ਹੋਰ ਬੰਦੇ ਨੂੰ ਪੈਸੇ ਦੇ ਕੇ ਉਹ ਚੀਜ਼ਾਂ ਜਿਹੜੀਆਂ ਆ ਮੇਰੇ ਹਿਸਾਬ ਨਾਲ ਬੰਦ ਕਰਨੀਆਂ ਚਾਹੀਦੀਆਂ ਆ। ਠੀਕ ਆ ਜੀ। ਬਾਕੀ ਤੁਸੀਂ ਦੇਖ ਸਕਦੇ ਆ ਜੀ, ਬਸ ਇਹੀ ਬਹੁਤ ਖੁਸ਼ੀ ਆ ਵੀ ਸਾਡੇ ਕਹਿਣ ਤੇ ਸਾਰਾ ਸਮਾਜ, ਸਾਡੇ ਸਾਰੇ ਆਲੇ ਦੁਆਲੇ ਦੇ ਯੂਥ ਆਇਆ ਆ ਜੀ। ਠੀਕ ਆ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਬਲੱਡ ਕੈਂਪ ਲਗਾਇਆ ਗਿਆ ਆ ਭੀਮ ਰਾਏ ਭੀਮ ਰਾਓ ਅੰਬੇਡਕਰ ਜੀ ਦੇ ਨੂੰ ਸਮਰਪਿਤ ਹੋ ਕੇ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਹੈਗੇ ਆ, ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਤੇ ਹੋਰ ਖੇਡਾਂ ਵਾਲੇ ਪਾਸੇ ਕੰਮ ਜਾਂ ਵਧੀਆ ਤੋਂ ਵਧੀਆ ਜਿਹੜੇ ਹੈਗੇ ਕੰਮ ਕਰਨੇ ਚਾਹੀਦੇ ਆ। ਇਹਨਾਂ ਨੂੰ ਇਹਨਾਂ ਨੂੰ ਦੇਖ ਕੇ ਜਿਹੜਾ ਆ ਹੋਰ ਵੀ ਨੌਜਵਾਨ ਜਿਹੜੇ ਆ, ਉਹ ਉਹਨਾਂ ਨੂੰ ਜਿਹੜਾ ਆ ਇਸ ਪਾਸੇ ਤੁਰਨ ਦਾ ਮੌਕਾ ਮਿਲਦਾ ਹੈਗਾ ਆ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਆ ਜਿਹੜਾ ਇਹਨਾਂ ਨੇ ਬਲੱਡ ਕੈਂਪ ਲਾਇਆ ਆ। ਤੇ ਹੋਰ ਵੀ ਮੈਨੂੰ ਇਹਨਾਂ ਨੇ ਦੱਸਿਆ ਕਿ ਅਸੀਂ ਜਿਹੜੇ ਬੱਚੇ ਹੈਗੇ, ਜਿਨ੍ਹਾਂ ਨੂੰ ਜਿਹੜੇ ਫੀਸ ਨਹੀਂ ਜਮ੍ਹਾਂ ਕਰਾ ਸਕਦੇ ਆ ਜਾਂ ਜਿਨ੍ਹਾਂ ਨੂੰ ਜਿਹੜਾ ਆ ਕਿਸੇ ਪੈਸਿਆਂ ਦੀ ਲੋੜ ਹੁੰਦੀ ਆ, ਕੋਈ ਸਮਾਨ ਦੀ ਲੋੜ ਹੁੰਦੀ ਆ, ਉਹਨਾਂ ਦੀ ਵੀ ਇਹ ਇਮਦਾਦ ਕਰਦੇ ਆ। ਇਹ ਬਹੁਤ ਹੀ ਵਧੀਆ ਕੰਮ ਹੈਗਾ ਆ। ਮੈਂ ਇਹਨਾਂ ਨੂੰ ਧੰਨਵਾਦ ਕਰਦਾ ਇਹਨਾਂ ਦਾ।
ਤੇ ਸਰ, ਜਿਸ ਤਰ੍ਹਾਂ ਅੱਜ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਬਹੁਤ ਕਰ ਰਹੀ ਆ, ਤੇ ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਆ ਯੁੱਧ ਨਸ਼ਿਆਂ ਦੇ ਵਿਰੁੱਧ ਅਭਿਆਨ ਚਲਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਵੀ ਮੈਂ ਇਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਆਏ ਹੋਏ ਨੌਜਵਾਨ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈਗੀ ਆ। ਉਹਨਾਂ ਨੂੰ ਸਾਰਾ ਆ ਜਿਹੜਾ ਨਸ਼ਿਆਂ ਦਾ ਜਿਹੜਾ ਕੋਹੜ ਹੈਗਾ ਆ, ਉਹਨੂੰ ਦੂਰ ਕਰਨ ਵਾਸਤੇ ਇਹਨਾਂ ਦੇ ਸਹਿਯੋਗ ਲੈਣ ਵਾਸਤੇ ਜਿਹੜਾ ਹੈਗਾ ਆ ਉਹ ਮੀਟਿੰਗ ਕੀਤੀ ਹੈਗੀ ਆ। ਤੇ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਆ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਆ ਖੇਡਾਂ ਵਾਲੇ ਪਾਸੇ ਅ, ਧਿਆਨ ਦੇਣ ਦੇਣ ਤਾਂ ਜੋ ਜਿਹੜਾ ਹੈਗਾ ਆ ਆਪਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਘੋਰ ਤੋਂ ਬਚਾ ਸਕੀਏ।
ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਪਿੱਪਲਾਂ ਵਾਲੀ ਹੁਸ਼ਿਆਰਪੁਰ, ਮਨੀਸ਼ ਕੌਲ ਦੁਆਬਾ ਪ੍ਰਧਾਨ ਅਤੇ ਸਾਡੇ ਆਕਾਸ਼ ਹੀਰ ਜੀ ਅਤੇ ਹੋਰ ਜਿੰਨੇ ਵੀ ਬੁੱਧੀਜੀਵੀ ਸਾਡੇ ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ ਜਿਹੜਾ ਬਲੱਡ ਕੈਂਪ ਲਗਾਇਆ ਜਾਂਦਾ ਆ, ਉਹਦੇ ਵਿੱਚ ਜਿਹੜਾ ਇਹ ਬਲੱਡ ਹੈ, ਸਾਨੂੰ ਭਾਵੇਂ ਅੱਧੀ ਰਾਤ ਨੂੰ ਫੋਨ ਆਵੇ ਜਾਂ ਦਿਨੇ ਆਵੇ, ਅਸੀਂ ਗਰੀਬ ਗੁਰਬੇ ਦੀ ਮਦਦ ਲਈ ਹਮੇਸ਼ਾ ਤਿਆਰ ਖੜੇ ਰਹਿੰਦੇ ਆ। ਸੋ ਇਸ ਵਾਰ ਸਾਡੇ ਮਨੀਸ਼ ਕੌਲ ਜੀ ਅਤੇ ਹੋਰ ਸਾਡੇ ਸਾਥੀਆਂ ਨੇ ਰਲ ਮਿਲ ਕੇ ਕੁਝ ਬੱਚਿਆਂ ਦੀ ਫੀਸ ਦਾ ਵੀ ਪ੍ਰਬੰਧ ਕੀਤਾ ਤਾਂ ਕਿ ਜਿਹੜੀ ਐਜੂਕੇਸ਼ਨ ਆ ਉਹ ਉੱਚ ਪੱਧਰ ਤੇ ਜਾ ਸਕੇ। ਸੋ ਮੈਂ ਧੰਨਵਾਦ ਕਰਦਾ ਹਾਂ ਡੀਐਸਪੀ ਕੁਲਵਿੰਦਰ ਸਿੰਘ ਜੀ ਭਾਜੀ, ਜਿਹੜੇ ਇੱਕ ਛੋਟੇ ਜਿਹੇ ਸੁਨੇਹੇ ਤੇ ਸਾਡੇ ਵਿੱਚ ਪਹੁੰਚੇ ਆ। ਸੋ ਇਹਨਾਂ ਨੇ ਇੱਥੇ ਪਹੁੰਚ ਕੇ ਨੌਜਵਾਨ ਪੀੜ੍ਹੀ ਦਾ ਜਿਹੜਾ ਹੌਸਲਾ ਅ, ਵਧਾਇਆ ਔਰ ਉਹਨਾਂ ਨੂੰ ਨਸ਼ਿਆਂ ਤੋਂ ਅਤੇ ਖੇਡਾਂ ਪ੍ਰਤੀ ਜਾਗਰੂਕ ਕਰਕੇ ਔਰ ਅ, ਆਪਣੇ ਆਪਣੇ ਹੀ ਬੱਚਿਆਂ ਦੀ ਤਰ੍ਹਾਂ ਇਹਨਾਂ ਨੂੰ ਸਮਝਾ ਕੇ ਆਪਣਾ ਜਿਹੜਾ ਕੀਮਤੀ ਸਮਾਂ ਸਾਨੂੰ ਦਿੱਤਾ, ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸੋ ਕੁਲਵਿੰਦਰ ਭਾਜੀ, ਅਸੀਂ ਜਿੱਥੇ ਵੀ ਇਹਨਾਂ ਨੂੰ ਯਾਦ ਕਰਦੇ ਹਾਂ, ਇਹ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਆ। ਪੰਜਾਬ ਪੁਲਿਸ ਤਾਂ ਹੈ ਹੀ ਹੈ, ਪਰ ਇਹ ਸਾਡੇ ਇੱਕ ਹੁਸ਼ਿਆਰਪੁਰ ਦੇ ਪਰਿਵਾਰਿਕ ਸਾਡੇ ਅ, ਵੱਡੇ ਭਰਾ ਨੇ। ਸੋ ਇਹਨਾਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਗੁਰੂਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਦੇਖ ਪਾ ਰਹੇ ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਦੇ ਸਮਰਪਿਤ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜਾ ਆਪਣਾ ਅ, ਲਗਾਤਾਰ ਤੀਜਾ ਜਿਹੜਾ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ, ਜੋ ਆਪ ਜੀ ਦੀ ਸੇਵਾ ਦੇ ਵਿੱਚ ਆਕਾਸ਼ ਹੀਰ ਜ਼ਿਲ੍ਹਾ ਯੂਥ ਪ੍ਰਧਾਨ ਹੁਸ਼ਿਆਰਪੁਰ ਔਰ ਦੁਆਬਾ ਪ੍ਰਧਾਨ ਮਨੀਸ਼ ਕੌਲ ਜੀ ਦੀ ਰਹਿਨਮਾਈ ਹੇਠ ਜਿਹੜਾ ਬਲੱਡ ਕੈਂਪ ਆਪਾਂ ਲਗਾਇਆ। ਸੋ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਨੌਜਵਾਨਾਂ ਦੇ ਵਿੱਚ ਜਿਹੜਾ ਭਾਰੀ ਉਤਸ਼ਾਹ ਜਿਹੜਾ ਪਾਇਆ ਗਿਆ ਜਿਹੜਾ ਇਸ ਕੈਂਪ ਨੂੰ ਲੈ ਕੇ, ਜੋ ਸਾਡੇ ਸਾਥੀ ਜਿਹੜੇ ਆ ਜਲੰਧਰ ਤੋਂ, ਫਗਵਾੜੇ ਤੋਂ, ਫਿਲੌਰ ਤੋਂ, ਲੁਧਿਆਣੇ ਤੱਕ ਜਿਹੜੇ ਸਾਥੀ ਸਾਡੇ ਜਿਨ੍ਹਾਂ ਨੇ ਆ ਕੇ ਇਸ ਦੇ ਵਿੱਚ ਯੋਗਦਾਨ ਪਾਇਆ। ਸੋ ਮੇਰੇ ਅ, ਵੱਡੇ ਭਰਾਵਾਂ ਦਾ, ਸਾਰਿਆਂ ਦਾ, ਛੋਟੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ। ਸਮਾਂ ਹਲੇ ਲਗਭਗ ਡੇਢ ਕੁ ਵਜਾ ਆ, ਜਿਹੜਾ ਅਸੀਂ ਅ, ਸਵਾ ਕੁ ਸੌ ਦੇ ਆਸ-ਪਾਸ ਜਿਹੜਾ ਯੂਨਿਟ ਨੂੰ ਅਸੀਂ ਟੱਚ ਕਰ ਚੁੱਕੇ ਆ ਔਰ ਪੰਜ ਵਜੇ ਤੱਕ ਜਿਹੜਾ ਬਲੱਡ ਕੈਂਪ ਸਾਡਾ ਇਹ ਚੱਲਣਾ ਆ। ਉਮੀਦ ਕਰਦੇ ਆ ਅਸੀਂ ਦੋ ਸੌ ਪਲੱਸ ਨੂੰ ਅਸੀਂ ਟੱਚ ਕਰਾਂਗੇ, ਜੋ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਡਾ ਰਿਸਪੌਂਸ ਆ ਔਰ ਸਾਲ ਦੀ ਸਰ ਅ, ਸਾਡਾ ਜਿਹੜਾ ਬਹੁਤ ਵਧੀਆ ਅੱਗੇ ਵਧ ਰਿਹਾ ਆ। ਸੋ ਅ, ਸਾਰੇ ਨੌਜਵਾਨਾਂ ਦਾ, ਜਿਹੜੇ ਅੱਜ ਡਿਪਟੀ ਸਾਹਿਬ ਵੀ ਆਏ ਸੀਗੇ, ਜੋ ਅਪੀਲ ਕਰਕੇ ਗਏ ਆ, ਨਸ਼ਿਆਂ ਤੋਂ ਜਿਹੜਾ ਅਸੀਂ ਬਚੀਏ, ਖੇਡਾਂ ਵੱਲ ਨੂੰ ਹੋਈਏ ਔਰ ਇਦਾਂ ਦੇ ਉਪਰਾਲੇ ਅਸੀਂ ਕਰਦੇ ਰਹੀਏ, ਜਿਹੜੇ ਨੌਜਵਾਨਾਂ ਨੂੰ ਅਸੀਂ ਜਿਹੜੇ ਆਪਣੇ ਨਾਲ ਜੋੜ ਕੇ ਰੱਖਣ ਦਾ ਅਸੀਂ ਕੰਮ ਕਰੀਏ ਔਰ ਜਿਹੜੀ ਆ ਇੱਕ ਅ, ਨਵੀਂ ਪੀੜ੍ਹੀ ਨੂੰ ਆਪਾਂ ਸੇਧ ਦੇ ਸਕੀਏ। ਸੋ ਮੇਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਕੈਂਪ ਨੂੰ ਜਿਹੜਾ ਸਫਲ ਬਣਾਇਆ।